Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਦੇ ਨਾਲ, ਜਿਸ ਵਿੱਚ ਗੁਰੂ ਨਾਨਕ ਸਾਹਿਬ ਨੇ ਇੱਕ ਹੋਰ ਸੁਨੇਹਾ ਦਿੱਤਾ, ਮੈਂ ਹਾਜ਼ਰ ਹਾਂ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਦੇ ਨਾਲ ਜਗਨਨਾਥਪੁਰੀ ਪਹੁੰਚੇ। ਇੱਥੇ ਸਮੁੰਦਰ ਕੰਢੇ ਉੱਤੇ ਜਗਨਨਾਥ ਜੀ ਦਾ ਬਹੁਤ ਵੱਡਾ ਮੰਦਿਰ ਸੀ। ਇਸ ਮੰਦਿਰ ਦੀ ਬੜੀ ਮਾਨਤਾ ਸੀ। ਮਣਾਂ ਦੇ ਹਿਸਾਬ ਨਾਲ ਪ੍ਰਸ਼ਾਦ ਵੰਡੀਦਾ ਸੀ। ਜਗਨਨਾਥ ਵਿਸ਼ਨੂੰ ਭਗਵਾਨ ਦਾ ਇੱਕ ਨਾਂ ਹੈ। ਉਹਨਾਂ ਦਿਨਾਂ ਵਿੱਚ ਇਹ ਗੱਲ ਬਹੁਤ ਪ੍ਰਚਲਿਤ ਸੀ ਕਿ ਜੋ ਇਨਸਾਨ ਜਗਨਨਾਥ ਦੀ ਸਵਾਰੀ ਦੇ ਹੇਠਾਂ ਪਹੀਆਂ ਹੇਠਾਂ ਆ ਕੇ ਆਪਣੇ ਆਪ ਨੂੰ ਸੁੱਟ ਕੇ ਜਾਨ ਦੇ ਦੇਵੇਗਾ ਤਾਂ ਉਸ ਨੂੰ ਮੁਕਤੀ ਮਿਲ ਜਾਏਗੀ। ਗੁਰੂ ਜੀ ਨੇ ਲੋਕਾਂ ਨੂੰ ਵਹਿਮਾਂ ਤੋਂ ਕੱਢਣ ਲਈ ਸੋਚਿਆ। ਗੁਰੂ ਜੀ ਨੇ ਭਾਈ ਮਰਦਾਨੇ ਨਾਲ ਇੱਕ ਥੜ੍ਹੇ ਤੇ ਬੈਠ ਕੇ ਸ਼ਬਦ ਗਾਨ ਕਰਨ ਲੱਗ ਪਏ। ਉਹਨਾਂ ਦੀ ਮਿੱਠੀ ਆਵਾਜ਼ ਨੂੰ ਸੁਣ ਕੇ ਲੋਕ ਉਹਨਾਂ ਦੀ ਸੰਗਤ ਵਿੱਚ ਆ ਕੇ ਬੈਠਣ ਲੱਗ ਪਏ। ਹੌਲੀ ਹੌਲੀ ਸੰਗਤ ਵੱਧਦੀ ਗਈ। ਇੱਕ ਦਿਨ ਜਗਨਨਾਥ ਮੰਦਰ ਦੇ ਪੁਜਾਰੀ ਨੇ ਗੁਰੂ ਜੀ ਨੂੰ ਸ਼ਾਮ ਵੇਲੇ ਮੰਦਰ ਵਿੱਚ ਬੁਲਾਇਆ। ਮੰਦਰ ਵਿੱਚ ਸੰਧਿਆ ਸਮੇਂ ਜਗਨਨਾਥ ਭਗਵਾਨ ਦੀ ਬੜੀ ਧੂਮਧਾਮ ਨਾਲ ਆਰਤੀ ਹੁੰਦੀ ਸੀ। ਹਜ਼ਾਰਾਂ ਥਾਲ ਸਜਾਏ ਜਾਂਦੇ ਸਨ। ਥਾਲਾਂ ਵਿੱਚ ਫੁੱਲ, ਪਤਾਸੇ, ਧੂਪ, ਮੋਤੀ ਤੇ ਦੀਵੇ ਰੱਖੇ ਜਾਂਦੇ ਸਨ। ਸ਼ੰਖਾਂ ਤੇ ਘੰਟੀਆਂ ਦੇ ਸ਼ੋਰ ਵਿੱਚ ਭਗਵਾਨ ਜੀ ਦੀ ਆਰਤੀ ਕੀਤੀ ਜਾਂਦੀ ਸੀ। ਜਦ ਗੁਰੂ ਜੀ ਦੇ ਆਇਆਂ ਆਰਤੀ ਸ਼ੁਰੂ ਹੋਈ ਤਾਂ ਗੁਰੂ ਜੀ ਉਸ ਵਿੱਚ ਸ਼ਾਮਲ ਨਾ ਹੋਏ ਤੇ ਕਹਿਣ ਲੱਗੇ, ਤੁਹਾਡੀ ਪੂਜਾ ਬਹੁਤ ਛੋਟੀ ਹੈ ਇਸ ਦੁਨੀਆ ਦੇ ਮਾਲਕ ਅੱਗੇ। ਤਦ ਉਹਨਾਂ ਨੇ ਇੱਕ ਪਾਸੇ ਬੈਠ ਕੇ ਮਰਦਾਨੇ ਦੀ ਰਬਾਬ ਦੀ ਤਾਨ ਤੇ ਸ਼ਬਦ ਦਾ ਗਾਇਨ ਕੀਤਾ। ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵਿਚੰਦ ਦੀਪਕ ਬੰਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵਖੰਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਮੰਦਰ ਦੇ ਪਾਂਡੇ ਇਹ ਵੇਖ ਕੇ ਬੜੇ ਵਿਗੜੇ। ਤਦ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਇਹ ਛੋਟੀ ਜਿਹੀ ਥਾਲੀ ਵਿੱਚ ਸਮੱਗਰੀ ਸਜਾ ਕੇ ਆਰਤੀ ਕਰ ਰਹੇ ਹੋ, ਪਰ ਕੁਦਰਤ ਅਕਾਲ ਪੁਰਖ ਦੀ ਕਿੰਨੀ ਮਹਾਨ ਆਰਤੀ ਉਤਾਰ ਰਹੀ ਹੈ। ਅਸੀਂ ਉਸ ਆਰਤੀ ਵਿੱਚ ਭਾਗ ਲੈ ਰਹੇ ਹਾਂ। ਉਹਨਾਂ ਦੱਸਿਆ ਕਿ ਆਕਾਸ਼ ਇੱਕ ਬਹੁਤ ਵੱਡਾ ਸਾਰਾ ਥਾਲ ਹੈ। ਸੂਰਜ ਤੇ ਚੰਨ ਇਸ ਵਿੱਚ ਦੋ ਦੀਵੇ ਰੱਖੇ ਹਨ। ਤਾਰਿਆਂ ਦਾ ਸਮੂਹ ਇਸ ਮਹਾਂ ਥਾਲ ਵਿੱਚ ਸਜਾਏ ਮੋਤੀ ਹਨ। ਚੰਦਨ ਬਨ ਦੀ ਉੱਠਦੀ ਸੁਗੰਧੀ ਧੂਪ ਹੈ। ਹਵਾ ਚੌਰ ਝੁਲਾ ਰਹੀ ਹੈ ਤੇ ਬਨ ਦੀ ਖਿੜੀ ਹੋਈ ਸਮੁੱਚੀ ਬਨਸਪਤੀ ਜੋਤ ਵਾਂਗ ਜਗ ਰਹੀ ਹੈ। ਇਹ ਸੱਚੀ ਆਰਤੀ ਹੈ ਉਸ ਪਾਰਬ੍ਰਹਮ ਪਰਮਾਤਮਾ ਦੀ, ਜਿਹੜਾ ਭੈ ਦਾ ਨਾਸ਼ ਕਰਨ ਵਾਲਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਪਾਂਡੇ ਹੈਰਾਨ ਰਹਿ ਗਏ। ਉਹਨਾਂ ਦੇ ਗਿਆਨ ਨੇਤਰ ਖੁੱਲ੍ਹ ਗਏ ਤੇ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਉੱਤੇ ਆਪਣਾ ਸਿਰ ਰੱਖ ਕੇ ਨਮਸਕਾਰ ਕੀਤੀ। ਇਸ ਸਾਖੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਪਲੀਜ਼ ਉਸ ਮੈਸੇਜ ਨੂੰ ਲਿਖੋ, ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਤੇ Waheguru ਲਿਖ ਕੇ ਹਾਜ਼ਰੀ ਵੀ ਜ਼ਰੂਰ ਲਗਾਇਆ ਕਰੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।